ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੁਪਵੰਸਿਆਂ ਜੇ ਤੇਰਾ ਹਲੇ ਭਾਨੇ ਨੂੰ ਕਟਾ ਕੇ ਬਰਫ਼ ਦੀਆਂ ਸੱਲੀਆਂ ਤੇ ਲਟਾ ਕੇ ਪਾਣੀ 'ਚ ਡਬੋ ਕੇ ਤੇ ਉਹਦੀ ਵੀਡੀਓ ਬਣਾ ਬਣਾ ਕੇ ਦੇਖ ਕੇ ਹਲੇ ਤੇਰੀ ਅੰਦਰਲੀ ਜਿਹੜੀ ਪਿਆਸ ਹੈ ਨਹੀਂ 부ਜੀ ਹਲੇ ਤੇਰੇ ਅੰਦਰ ਤੜਫ ਹੈ ਗਈ ਆ ਜੇ ਕੋਈ ਕਸਰ ਰਹਿ ਗਈ ਆ ਮੀ ਭਾਨੇ ਦਾ ਘਟ ਹੋਈ ਆ ਭਾਨੇ ਦਾ ਪਰਿਵਾਰ ਵੀ ਨਹੀਂ ਬਖਸ਼ਣਾ ਤਾਂ ਭਈਆ ਭਾਨੇ ਦਾ ਭਰਾ ਮੇਰੇ ਨਾਲ ਬੈਠਾ ਅਮਨਾ ਅੱਜ ਜਿਹੜਾ ਮੁਕੱਦਮਾ ਮਹਾਲੀ ਥਾਣੇ 'ਚ ਹੋਇਆ ਤੇ ਜਿਹੜੇ ਮੁਕੱਦਮੇ ਦੇ ਵਿੱਚ ਭਾਨੇ ਨੂੰ ਅੱਜ ਪਟਿਆਲੇ ਜਦੋਂ ਜੇਲ੍ਹ ਛੱਡਣ ਗਏ ਆ ਜੇਲ੍ਹ ਛੱਡਣ ਤੋਂ ਬਾਅਦ ਨਾ ਜੇਲ੍ਹ ਤੋਂ ਪਹਿਲਾਂ ਹੀ ਜੇਲ੍ਹ ਦੇ ਬਾਰਦੀ ਉਥੋਂ ਰਿਮਾਂਡ ਜਿਹੜਾ ਲੈ ਕੇ ਮਹਾਲੀ ਜਿਹੜਾ ਲਜਾਇਆ ਗਿਆ ਤੇ ਹੁਣੇ-ਹੁਣੇ ਸਾਡੇ ਕੋਲ ਜਿਹੜੀ ਗੱਲ ਆਈ ਆ ਕਿ ਸੀਆਈ ਸਟਾਫ ਦੇ ਵਿੱਚ ਭਾਨੇ ਨੂੰ ਅੱਜ ਰਾਤ ਨੂੰ ਲੈ ਗਿਆ ਠੀਕ ਆ ਉਹਦੇ ਨਾਲ ਜੋ ਕਰ ਰਿਹਾ ਕਰ ਰਿਹਾ ਜੋ ਤਸ਼ੱਦਦ ਢਾ ਰਿਹਾ ਜੋ ਜ਼ਲੀਲ ਕਰ ਰਿਹਾ ਜੋ ਜਿਸ ਤਰੀਕੇ ਨਾਲ ਕੁਚਲ ਰਿਹਾ ਦੁਪਾਨੇ ਨੂੰ ਜਿਸ ਤਰੀਕੇ ਨਾਲ ਤੇਰੇ ਹੰਕਾਰ ਤੈਨੂੰ ਸੱਤਾ ਦਾ ਇੰਨਾ ਹੋ ਗਿਆ ਤੇਰੇ ਦਿਮਾਗ ਨੂੰ ਇੰਨਾ ਨਸ਼ਾ ਪਾਵਰ ਦਾ ਚੜ ਗਿਆ ਕਿ ਤੈਨੂੰ ਕੱਖ ਨਹੀਂ ਪਤਾ ਲੱਗਦਾ ਕਿ ਯਾਰ ਇੱਕ ਤਰੇ ਪਦਦਰ ਨਹੀਂ ਆ ਇਹ ਮੁੱਖ ਮੰਤਰੀ ਦੇ ਪਦਦਰ ਨਹੀਂ ਹੁੰਦੇ ਮੁੱਖ ਮੰਤਰੀ ਦੇ ਲੈਵਲ ਦੀਆਂ ਗੱਲਾਂ ਨਹੀਂ ਹੁੰਦੀਆਂ ਜਿਉਂ-ਜਿਉਂ ਵੱਡਾ ਹੁੰਦਾ ਤੁਰ ਜਾਂਦਾ ਬੰਦਾ ਬੰਦਾ ਕੋਈ ਸਨਮਾਨਯੋਗ ਅਹੁਦੇ ਤੇ ਪਹੁੰਚ ਜਾਂਦਾ ਓਵੇਂ-ਓਵੇਂ ਬੰਦੇ ਦੀ ਸੋਚ ਵੀ ਵੱਡੀ ਹੋ ਜਾਂਦੀ ਆ ਉਸ ਤਰ੍ਹਾਂ ਬੰਦਾ ਸੋਚਣਾ ਵੀ ਉਸ ਤਰੀਕੇ ਦਾ ਲੱਗ ਜਾਂਦਾ ਤੇ ਉਹਦਾ ਜਿਹੜਾ ਬਹੁਤ ਗੱਲਾਂ ਹੁੰਦੀਆਂ ਨੇ ਜ਼ਿੰਦਗੀ ਜਿੱਦਾਂ ਆਪਾਂ ਚੱਲਦੇ ਆ ਬਹੁਤ ਬੰਦਿਆਂ ਨਾਲ ਟਕਰਾਅ ਹੁੰਦੇ ਨੇ ਬਹੁਤ ਬੰਦਿਆਂ ਨਾਲ ਸਾਡੀਆਂ ਕਰਾਰੀਆਂ ਹੁੰਦੀਆਂ ਨੇ ਬਹੁਤ ਬੰਦਿਆਂ ਨਾਲ ਸਾਡੇ ਵਖਰੇਵੇਂ ਹੁੰਦੇ ਨੇ ਪਰ ਜਿਵੇਂ ਜਿਵੇਂ ਬੰਦਾ ਕਿਸੇ ਅੱਜ ਤਹਾਨੂੰ ਲੋਕਾਂ ਨੇ ਲੱਖਾਂ ਨਹੀਂ ਤੈਨੂੰ ਕਈ ਕੁੜਾ ਲੋਕਾਂ ਨੇ ਚੁਣਿਆ 92 ਬੰਦੇ ਜਿਤਾ ਕੇ ਚੁਣਿਆ ਪਰ ਤੂੰ ਐਸ ਪੱਧਰ ਤੇ ਆ ਜਾਏਗਾ ਇਹ ਕਿਸੇ ਨੇ ਸੋਚਿਆ ਨਹੀਂ ਸੀ ਯਾਰ ਅੱਜ ਤੂੰ ਜਿਹੜਾ ਮਹਾਲੀ ਪਰਚਾ ਦਵਾਇਆ ਚੌਥਾ ਪਰਚਾ ਭਾਨੇ ਤੇ ਹੋਇਆ ਪਹਿਲਾ ਲੁਧਿਆਣਾ ਦੂਜਾ ਪਟਿਆਲਾ ਤੀਜਾ ਹਵੋਰ ਤੇ ਅੱਜ ਚੌਥਾ ਮਹਾਲੀ ਜਿਹੜਾ ਨੂੰ ਲੈ ਗਏ ਆ ਰਿਵਾਰਡ ਤੇ ਸੀਆਈ ਦੇ ਵਿੱਚ ਤੇ ਰਾਤ ਨੂੰ ਜੋ ਕੁਛ ਵੀ ਨਾ ਹੋਣਾ ਸੀਆਈ ਦੇ ਵਿੱਚ ਜਾ ਪਹਿਲਾ ਲੁਧਿਆਣੇ ਹੋਇਆ ਉਹ ਕਿਸੇ ਦਿਨ ਭੁੱਲਿਆ ਨਹੀਂ ਆ ਪਰ ਭਰਾਵਾ ਜੇ ਤੈਨੂੰ ਹਲੇ ਕੋਈ ਕਸਰ ਰਹੇਗੀ ਬਾਕੀ ਤਾਂ ਭੇਜ ਦੇ ਧਾਣਾ ਆਪਣੀਆਂ ਪੁਲਿਸ ਦੀਆਂ ਕਰ ਦੇ ਫੋਨ ਹੁਣ ਡੀਜੀਪੀ ਨੂੰ ਲਾ ਦੇ ਡਿਊਟੀਆਂ ਪੁਲਿਸ ਦੀਆਂ ਵੀ ਘੇਰ ਲੋ ਕੋਟ ਦੁਨਾਂ ਪਿੰਡ ਤੇ ਅਮਨਾ ਵੀ ਹੈਗਾ ਜਿਹੜਾ ਭਰਾ ਉਹਦਾ ਇਹਨੂੰ ਵੀ ਚੱਕ ਲਿਓ ਚੱਕ ਕੇ ਫਿਰ ਜੋ ਭਾਨੇ ਨਾਲ ਕੀਤਾ ਇਹਦੇ ਨਾਲ ਵੀ ਕਰ ਦੇ ਹੁਣ ਘਰੇ ਮੈਂ ਕਹਿੰਦਾ ਹੋਰ ਵੀ ਨਾ ਕੋਈ ਰਹਿ ਜੇ ਹੁਣ ਇੱਕ ਇਹਨਾਂ ਦੀ ਦਾਦੀ ਆ ਵਿਚਾਰੀ 95 97 ਸਾਲ ਦੀ ਉਮਰ ਹੈ ਹੁਣ ਉਹ ਵੀ ਕਸਰ ਪੂਰੀ ਕਰ ਦੇ ਉਹਤੇ ਵੀ ਕੋਈ ਮੁਕਦਮਾ ਦੇ ਦੇ ਇਹਦੀਆਂ ਭੈਣਾਂ ਨੇ ਦੋ ਭਾਨੇ ਦੀਆਂ ਸਾਡੀਆਂ ਉਹ ਦੋਨਾਂ ਭੈਣਾਂ ਦੇ ਉੱਤੇ ਵੀ ਤੂੰ ਮੁਕਦਮਾ ਦਰਜ ਕਰ ਦੇ ਬਾਪੂ ਆ ਬਜ਼ੁਰਗ ਉਹਤੇ ਵੀ ਕਰ ਦੇ ਹੁਣ ਮਟਾ ਦੇ ਛੱਕਾਂ ਐ ਕਸਰਾ ਕੱਢ ਦੇ ਪੂਰੀਆਂ ਮਾਂ ਦੀ ਰੀਜ ਪੂਰੀ ਕਰ ਲੈ ਰਹਿਣਾ ਜਾਵੇ ਦਿਲ 'ਚ ਕੋਈ ਵੀ ਬੰਦਾ ਯਾਰ ਆ ਰਹਿ ਗਿਆ ਸੀ ਉਦੋਂ ਆ ਰਹਿ ਗਿਆ ਸੀ ਆ ਰਗੜਨਾ ਸੀ ਆ ਮਸਲਣਾ ਸੀ ਸੋ ਜਿੰਨੇ ਬੰਦੇ ਆ ਰਗੜਦੇ ਮਸਲਦੇ ਹੁਣ ਪਰ ਇੱਕ ਗੱਲ ਚੇਤੇ ਰੱਖੀ ਐਡੀ ਉੱਚੀ ਨਾ ਕੰਧ ਕਰ ਨਫਰਤ ਦੀ ਐਡੀਆਂ ਉੱਚੀਆਂ ਕੰਧਾਂ ਨਾ ਕਰ ਨਫਰਤ ਦੀਆਂ ਕਿ ਆਪਦੇ ਵਾਰੀ ਇਹ ਨਫਰਤ ਦੀਆਂ ਕੰਧਾਂ ਟੱਪਣੀ ਔਖੀ ਹੋ ਜਾ ਠੀਕ ਆ ਜੇ ਤੇਰੇ ਕੋਲ ਤੰਤਰ ਹੈ ਤੇਰੇ ਕੋਲ ਪੁਲਸ ਹੈ ਤੂੰ ਪਾਵਰ ਚ ਐ ਤੇਰਾ ਹੁਕਮ ਜਿੱਧਰ ਨੂੰ ਵੀ ਹੁੰਦਾ ਸਭ ਸਿਰ ਮੱਥੇ ਮੰਨਦੇ ਆ ਉਹਨੂੰ ਪਰ ਇਹ ਪਾਵਰ ਆਇ ਤਾਕਤਾਂ ਆ ਜਿਹੜੀ ਅੱਜ ਪੁਲਿਸ ਤੇਰੇ ਆਖੇ ਲੱਗ ਕੇ ਛੱਦਰ ਢਾ ਰਹੀ ਆ ਸਾਡੇ ਵਰਗਿਆਂ ਤੇ ਪਰਚੇ ਕਰ ਰਹੀ ਆ ਜਲਮ ਕਰ ਰਹੀ ਆ ਕੱਲ ਨੂੰ ਜੀਰੀ ਸਰਕਾਰ ਆਗੇ ਉਹਦੀ ਹੋਣੀ ਆ ਜਿਹੜਾ ਕੁਰਸੀ ਦੇ ਬੈਠਾ ਹੋਇਆ ਉਹਦੀ ਹੋਣੀ ਆ ਇਹ ਜਿਹੜੇ ਤੇ ਪਹਿਲਾਂ ਕੁਰਸੀਆਂ ਦੇ ਬੈਠੇ ਸੀ ਇਹ ਉਹਨਾਂ ਦੀਆਂ ਸੀ ਇਹ ਉਹਨਾਂ ਦੀ ਸੀ ਪਰ ਜੋ ਤੂੰ ਕਰ ਰਿਹਾ ਬਹੁਤ ਗਲਤ ਕਰ ਰਿਹਾ ਬਹੁਤ ਜਿਆਦਾ ਗਲਤ ਕਰ ਰਿਹਾ ਕੀ ਪੰਜਾਬ ਦੇ ਲੋਕੋ ਤੁਹਾਨੂੰ ਮੈਂ ਪੁੱਛਣਾ ਚਾਹੁੰਦਾ ਯਾਰ ਕਿ ਕੀ ਭਾਨਾ ਐਡਾ ਵੱਡਾ ਕੋਈ ਖਤਰਨਾਕ ਖੱਤਵਾਦੀ ਐ ਕਿ ਉਹਨੂੰ ਬਰਫ ਦੀਆਂ ਸਿੱਲੀਆਂ ਦੇ ਲਟਾਇਆ ਜਾ ਰਿਹਾ ਉਹਦੇ ਨੱਕ ਦੇ ਵਿੱਚ ਪਾਣੀ ਪਾਇਆ ਜਾ ਰਿਹਾ ਉਹਦੀਆਂ ਵੀਡੀਓ ਨੰਗੇ ਦੀਆਂ ਕਰਕੇ ਬਣਾਈਆਂ ਜਾ ਰਹੀਆਂ ਐ ਮੁੱਖ ਮੰਤਰੀ ਨੂੰ ਦਿਖਾਉਣ ਦੀ ਖਾਤਰ ਇਹ ਬਦਲਾ ਯਾਰ ਇਹ ਬਦਲਾ ਸੀ ਇਸ ਕਰਕੇ ਤੈਨੂੰ ਇੰਨਾ ਲੋਕਾਂ ਨੇ ਵੋਟਾਂ ਪਾਈਆਂ ਇੰਨੇ ਬਦਲਾਖੋਰੀ ਦੀ ਰਾਜਨੀਤੀ ਤੇ ਤੂੰ ਆਏਗਾ ਐਸ ਤਰੀਕੇ ਦਾ ਤੂੰ ਉਤਰੇਗਾ ਜਮਾ ਹੀ ਮਸਲ ਦੇ ਲਈ ਕੁਚਲਣ ਲਈ ਤੂੰ ਉਤਰੇਗਾ ਇਹ ਕਿਸੇ ਨੇ ਸੋਚਿਆ ਨਹੀਂ ਸੀ ਪੰਜਾਬ ਦੇ ਬੰਦੇ ਨੇ ਪਰ 92 ਜਿਹੜੇ 91 90 ਜਿਹੜੇ ਦੂਜੇ ਰਹਿ ਗਏ ਉਹਨਾਂ 'ਚ ਸਾਰਿਆਂ ਦੀਆਂ ਹੀ ਜ਼ਮੀਰਾਂ ਮਰ ਚੁੱਕੀਆਂ ਕਿਸੇ ਬੰਦੇ ਨੇ ਕੋਈ ਹਾ ਨਾਰਾ ਨਹੀਂ ਮਾਰਿਆ ਹਾ ਨਾਰਾ ਦਾ ਕੀ ਮਾਰਨਾ ਸਭ ਮਿੱਟੀ ਦੇ ਮਾਦੋ ਆ ਜੋ ਇਹ ਕਹਿੰਦੇ ਆ ਉਹ ਪਾਰ ਆ ਮੈਂ ਮੈਂ ਧੰਨਵਾਦ ਕਰਦਾ ਇੱਥੇ ਉਹਨਾਂ ਜਾਗਦੀ ਜ਼ਮੀਰ ਵਾਲੇ ਜਿਹੜੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਵੀ ਨੇ ਬਰਨਾਲੇੋਂ ਮੁੰਡਾ ਜੋਤ ਬੜਿੰਗ ਰਾਜੂ ਆ ਮੁੰਡਾ ਸਾਧੂ ਵਾਲੇ ਤੋਂ ਹੋਰ ਵੀ ਕਈ ਨੌਜਵਾਨ ਐ ਜਿਨ੍ਹਾਂ ਨੇ ਲਿਖ ਕੇ ਵੀ ਪਾਇਆ ਬੋਲ ਕੇ ਵੀ ਪਾਇਆ ਕਿ ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ ਤੇ ਅਸੀਂ ਇਸ ਪੱਖ ਦੇ ਉੱਤੇ ਭਾਨੇ ਸਿੱਧੂ ਦੇ ਨਾਲ ਆ ਉਹਨਾਂ ਦਾ ਧੰਨਵਾਦ ਹਲੇ ਹੀ ਬੰਦਾ ਨੇ ਅੰਦਰ ਜ਼ਮੀਰ ਜਾਗਦੀ ਬੜੀ ਦੇ ਹਲੇ ਵੀ ਚੁੱਪ ਨੇ ਹਲੇ ਵੀ ਲੱਗਦਾ ਹੈ ਉਹ ਤੁਸੀਂ ਆਪੇ ਹਿਸਾਬ ਲਾ ਲਓ ਮੈਂ ਉਹਨਾਂ ਨੂੰ ਕਹਿਣਾ ਚਾਹਣਾ ਸਾਡੀ ਕੋਈ ਭਵਨ ਸਿੰਘ ਮਾਨ ਨਾਲ ਨਿੱਜੀ ਲੜਾਈ ਨਹੀਂ ਆ ਕੋਈ ਨਿੱਜੀ ਅਸੀਂ ਖਾਲ ਵੱਟ ਦਾ ਘ ਜਮੀਨ ਜ਼ੈਦ ਦਾ ਦਾ ਰੋਲਾ ਨਹੀਂ ਆ ਸਾਡਾ ਰੋਲਾ ਸਿਰਫ ਇਹਨਾਂ ਕਿ ਉਹ ਪੰਜਾਬ ਲਈ ਮਾਰੂ ਨੀਤੀਆਂ ਲਾਗੂ ਕਰ ਰਿਹਾ ਹੈ ਅਸੀਂ ਉਹਦਾ ਵਿਰੋਧ ਕਰਦੇ ਹਾਂ ਅਸੀਂ ਉਹਨੂੰ ਸਵਾਲ ਕਰਦੇ ਹਾਂ ਸਵਾਲ ਸਿਰਫ ਇਹਨਾਂ ਇਹ ਸਵਾਲ ਭਾਂਸਿਆਂ ਆਈ ਰਹਿਣੇ ਆਈ ਰਹਿਣੇ ਆ ਠੀਕ ਆ ਤੂੰ ਜਲਮ ਕਰਾਏਂਗਾ ਸਾਨੂੰ ਪਤਾ ਸਭ ਤੇ ਕਰਾਏਂਗਾ ਕਰਾ ਰੱਜ ਕੇ ਕਰਾ ਕਸਰਾਂ ਨਾ ਰਹਿ ਜਾਣ ਕੋਈ ਕੱਢ ਦੇ ਪੂਰੀਆਂ ਕਰ ਦੇ ਪਰ ਇਹ ਆਵਾਜ਼ ਜਾਉਂਦੇ ਜੀ ਨਹੀਂ ਬੰਦ ਕਰ ਸਕਦਾ ਇਹਦਾ ਪੰਜਾਬ ਦੇ ਹੱਕ ਚ ਐਂ ਬੋਲੂਗੀ ਇਹ ਪੰਜਾਬ ਦੇ ਹੱਕ ਚ ਇਹ ਆਵਾਜ਼ ਐਂ ਗੂੰਜੂਗੀ ਮੈਂ ਧੰਨਵਾਦ ਕਰਦਾ ਅੱਜ ਪੰਜਾਬ ਦੇ ਕੋਨੇ-ਕੋਨੇ ਤੋਂ ਰਾਜਸਥਾਨ ਤੋਂ ਹਰਿਆਣੇ ਤੋਂ ਦਿੱਲੀ ਤੋਂ ਬਹੁਤ ਦੂਰ ਦਰੇਡੋਂ ਸਾਡੇ ਨੌਜਵਾਨ ਭਰਾ ਸਾਡੇ ਬਜ਼ੁਰਗ ਸਾਡੀਆਂ ਮਾਵਾਂ ਭੈਣਾਂ ਇੱਥੋਂ ਤੱਕ ਲੁਧਿਆਣੇ ਤੋਂ ਵਿਚਾਰੇ ਇੱਕ ਅੰਗਹੀਣ ਬੱਚੇ ਆਏ ਜਿਨ੍ਹਾਂ ਨੂੰ ਅੱਖਾਂ ਤੋਂ ਬਿਲਕੁਲ ਵੀ ਨਹੀਂ ਦਿਖਦਾ ਸੀ ਉਹ ਵੀ ਇੱਥੇ ਆਏ ਆ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਉਹਨਾਂ ਨੇ ਵੀ ਭਾਨੇ ਦਾ ਕੋਈ ਕੰਮ ਕਰਾਇਆ ਸੀਗਾ ਉਹ ਵੀ ਵਿਚਾਰੇ ਇੱਥੇ ਆ ਕੇ ਐਨੀ ਠੰਡ 'ਚ ਆ ਹੁਣ ਹੀ ਗਿਆ ਹਲੇ ਘੰਟਾ ਤੋਂ ਘੰਟੇ ਪਹਿਲਾਂ ਤੁਸੀਂ ਇੰਨਾ ਸਾਥ ਦਿੱਤਾ ਤੁਰ ਦਿਲੋਂ ਬਈ ਤੁਹਾਡਾ ਧੰਨਵਾਦ ਸਾਰਿਆਂ ਦਾ ਜਿੰਨੇ ਵੀ ਆਏ ਹੋ ਤੁਹਾਡਾ ਇੱਕ ਕਦਮ ਸਿਰ ਮੱਥੇ ਆ ਚਲ ਕੇ ਆਇਆ ਦਾ ਸੋ ਅਪੀਲ ਆ ਅਗਲਾ ਪ੍ਰੋਗਰਾਮ ਆਪਾਂ 5 ਨੂੰ ਆ ਮੈਂ ਫੇਰ ਕਹਿਣਾ ਜਾਗ ਤੇ ਰਹਿ ਕੇ ਸ਼ਾਂਤਮਈ ਤਰੀਕੇ ਦੇ ਨਾਲ ਕਿਉਂਕਿ ਇਹਨਾਂ ਨੇ ਸਾਰੀ ਗੱਲ ਨੂੰ ਲੀਹੋਂ ਲਾਉਣ ਦੀ ਕੋਸ਼ਿਸ਼ ਕਰਨੀ ਹੈ ਇਹਨਾਂ ਨੇ ਪੜਕਾਉਣਾ ਇਹਨਾਂ ਨੇ ਅਕਸਾਉਣਾ ਇਹਨਾਂ ਨੂੰ ਆਇਆ ਵੀ ਜਿਹੜਾ ਸ਼ਾਂਤਮਈ ਸੰਘਰਸ਼ ਹੁੰਦਾ ਉਹ ਜਿੱਤਿਆ ਜਾਂਦਾ ਆ ਆਪਾਂ ਨੂੰ ਪਤਾ ਆ ਬਈ ਦਿੱਲੀ ਸ਼ਾਂਤਮਈ ਤਰੀਕੇ ਨਾਲ ਜਾਤ ਕੇ ਰਹਿ ਕੇ ਜਿੱਤ ਕੇ ਆਏ ਆ ਪਰ ਜਦੋਂ ਕੋਈ ਨਾ ਕੋਈ ਇਹਨਾਂ ਨੂੰ ਲੱਗਦਾ ਕਿ ਕੋਈ ਨਾ ਕੋਈ ਅੜ ਜਾ ਦਿਓ ਨੌਜਵਾਨੀ ਹੁੰਦੀ ਹੈ ਛੇਤੀ ਖੂਨ ਗਰਮ ਹੁੰਦਾ ਆਪਾਂ ਛੇਤੀ ਛੇਤੀ ਭੁਗਹਾਟ ਚ ਆਉਨੇ ਆ ਉਧਰ ਨੂੰ ਨਹੀਂ ਮੇਰਾ ਵੀਰ ਜਾਣਾ ਬਹੁਤ ਢੰਗ ਤਰੀਕੇ ਹਤਕੰਡੇ ਅਪਣਾਉਣਗੇ ਪਰ ਆਪਾਂ ਜਾਤ ਤੇ ਰਹਿਣਾ ਹੈ ਸ਼ਾਂਤਮਈ ਰਹਿਣਾ ਹੈ ਅਕਸਾ ਕੇ ਕਿਉਂਕਿ ਨੁਕਸਾਨ ਪੰਜਾਬ ਦਾ ਪਹਿਲਾਂ ਬਹੁਤ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦੇ ਸਾਡੇ ਮਾਵਾ ਦੇ ਪੁੱਤ ਭੈਣਾਂ ਦੇ ਭਰਾ ਕਿਸੇ ਸਿਸਟਮ 'ਚ ਫਸਣ ਚਾਹ ਇਹਨਾਂ ਨੂੰ ਅਲਝਾਉਣ ਇਹ ਕਿਉਂਕਿ ਤਿਆਰੀ ਕਰੀ ਬੈਠੇ ਆ ਇਹਨਾਂ ਨੇ ਤੁਹਾਡਾ ਸ਼ਿਕਾਰ ਖੇਡਣ ਦੀ ਤਿਆਰੀ ਕਰੀ ਬੈਠੇ ਆ ਤੋਂ ਇਸ ਕਰਕੇ ਬੇਨਤੀ ਆ ਭਾਈ ਸਾਰਿਆਂ ਨੂੰ ਕਿ ਤੁਸੀਂ ਬਹੁਤ ਵੱਡਾ ਸਾਥ ਦਿੱਤਾ ਕੋਈ ਆਪਣੇ ਕੋਈ ਗੱਲ ਕੋਈ ਤੂੰ ਦੂ ਗੱਲਾਂ ਆਪਣੇ ਤਰਫੋਂ ਰੱਖ ਬੈਠੇ ਨਹੀਂ ਬਸ ਭਾਈ ਇਹ ਹੀ ਹੈ ਜਿਹੜਾ ਉੱਚੀ ਬੋਲ ਵਾਲਿਆ ਬਸ ਇਹ ਹੀ ਆ ਜੋ ਬਾਈ ਨੇ ਦੱਸਿਆ 5 ਤਰੀਕ ਦੀ ਕਾਲ ਹੈ ਬਸ ਉਸ ਦਿਨ ਸਾਰੇ ਨੌਜਵਾਨਾਂ ਨੂੰ ਕਹਿਣਾ ਚਾਹਣਾ ਜਥੇਬੰਦੀ ਵਾਲੇ ਜਿਵੇਂ ਜਾਬਤਾਰਾ ਕਰਦੇ ਆਪਾਂ ਉਵੇਂ ਹੀ ਜਾਬਤਾਰਾ ਕਰਕੇ ਚੰਦਾਂਗੇ ਬਸ ਦੇਖੋ ਇਹ ਬੰਦੇ ਨੇ ਤੁਸੀਂ ਕਦੇ ਦੇਖਿਆ ਨਹੀਂ ਹੋਣਾ ਇਹ ਫਿਲਮਾਂ ਫਿਲਮਾਈਆਂ ਬਣਾਉਂਦਾ ਆਪਣੇ ਨਾਲ ਦੂਜੇ ਨਾਲ ਭਾਨੇ ਨਾਲ ਤੇ ਆਸੇ ਬਖੌਲ ਵਾਲੀਆਂ ਇਹਦੇ ਕੋਈ ਏਜੰਟ ਨੂੰ ਫੋਨ ਨਹੀਂ ਕੀਤਾ ਲੈਣਾ ਨਹੀਂ ਦੇਣਾ ਨਹੀਂ ਚੱਕ ਕੇ ਅੱਜ ਨਾਵੇਂ ਪਰਚੇ 'ਚ ਇਹ ਵੀ ਪਾਤਾ ਕਿਉਂ ਮਗਰ ਘਰੇ ਗੁਰੇ ਨਾ ਦਿਓ ਇਹ ਆਪਾਂ ਪਹਿਲਾ 80 90 ਦਾ ਦੌਰ ਸੁਣਦੇ ਰਹੇ ਆ ਇੱਕ ਦੇ ਪਰਚਾ ਫਿਰ ਦੂਜੇ ਤੇ ਫਿਰ ਸਾਰੇ ਪਰਿਵਾਰ ਤੇ ਫਿਰ ਸਾਰੀ ਚੱਕਲੇ ਫਿਰ ਉਹ ਜੱਦੇ ਮਾਰਤੇ ਖਪਾਰ ਤੇ ਇਹ ਸਾਰਾ ਸਿਸਟਮ ਜਿਹੜਾ ਚੱਲਦਾ ਰਿਹਾ 80 90 ਦੇ ਧਾਕੇ ਦੇ ਵਿੱਚ ਵੀ ਉਹ ਆਪਾਂ ਅੱਜ ਦੇਖ ਰਹੇ ਆ ਕਿ ਕਿਵੇਂ ਪਹਿਲਾਂ ਭਾਨੇ ਨੂੰ ਭਾਨੇ ਦੇ ਭਰਾ ਨੂੰ ਉਦੋਂ ਅੱਗੇ ਹੋਰ ਸਾਰੇ ਬੰਦਿਆਂ ਨੂੰ ਲਪੇਟੀ ਤੋੜਿਆ ਉਹ ਇਸ ਲਈ ਬਈ ਬੇਨਤੀ ਆ ਸਾਰਿਆਂ ਨੂੰ ਧੰਨਵਾਦ ਸਾਰਿਆਂ ਦਾ ਕਿ ਤੁਸੀਂ ਵੱਡੀ ਗਿਣਤੀ ਚ ਆਏ ਹੋ ਬਹੁਤ ਸਾਦ ਦਿੱਤਾ ਹੈ ਤੁਸੀਂ ਐਨੀ ਠੰਡ ਚ ਐਨੀ ਧੁੰਦ ਸੀਗੀ ਪਰ ਤੁਸੀਂ ਕਮਾਲ ਕਰਤੀ ਜਮੈਂ ਐਣ ਖੀਰ ਤੱਕ ਸਾਰੇ ਬਜ਼ਾਰਿਆਂ ਨੂੰ ਬੋਲ ਕੇ ਜਦੋਂ ਉਹ ਗਏ ਆ ਉਦੋਂ ਸੁਣ ਕੇ ਗਏ ਹੋ ਕਈ ਭਰਾ ਰਏ ਵੀ ਗਏ ਕਈਆਂ ਤੋਂ ਕਈ ਬਲਾਈ ਵੀ ਨਹੀਂ ਗਏ ਉਹਨਾਂ ਦਾ ਨਾਮ ਵੀ ਅਸੀਂ ਲੈਤਾ ਸੀ ਕਿਉਂਕਿ ਉਦੋਂ ਆਥਰੇ ਵੇਰ ਧੁੰਦ ਡਿੱਗਣ ਲੱਗ ਗਈ ਸੀ ਕਿ ਸਾਨੂੰ ਐ ਸੀ ਭਾਈ ਜਾਨ ਆ ਦੂਰ ਦਰਦੋਂ ਬਹੁਤ ਆਏ ਸੀ ਕਈ ਤੰਬਰਸਤੋਂ ਆਏ ਆ ਜਲੰਧਰ ਤੋਂ ਆਇਆ ਫਤਿਹਗੜ ਸਾਹਿਬ ਤੋਂ ਆਇਥੇ ਰਹਿ ਪਏ ਧੁੰਦ ਕਰਕੇ ਸਾਡੇ ਕੋਲੀ ਰਹਿ ਪਏ ਕਰੇ ਇੱਥੇ ਪਿੰਡ ਕੀ ਨੌਜਵਾਨ ਪੰਜਵੇਂ ਨਹੀਂ ਸੜੀ ਕਈ ਨੌਜਵਾਨ ਵਿਚਾਰੇ ਨੂੰ ਅੱਧੁੱਠੀ ਮੋੜਤਾ ਡਰਾਇਆ ਬਹੁਤ ਗਿਆ ਰਾਤ ਦੀ ਬਹੁਤ ਫੋਨ ਕੀਤੇ ਸੱਚਵਾਨੇ ਆ ਮੂਨ ਕਾਲਾ ਸੱਚਵਾਨ ਉਹ ਸਾਡੇ ਮਿੱਤਰਾਂ ਨੂੰ ਫੋਨ ਕਰ ਜਾਂਦਾ ਸੀ ਇੱਧਰ ਇੱਕੋ ਮੁੰਡੇ ਸੀਗੇ ਗੱਗੜਪੁਰ ਤੋਂ ਉਹਨਾਂ ਨੂੰ ਫੋਨ ਆਇਆ ਆਪਣੇ ਕਹਾਚੋ ਤੋਂ ਆਪਣੇ ਤਾਂ ਭਾਂਤ ਦੇ ਪੀਏ ਦਾ ਕਹਿੰਦਾ ਕਹਿੰਦਾ ਜੀ ਤੁਸੀਂ ਉੱਥੇ ਜਾਣਾ ਨਹੀਂ ਉਹ ਕੱਲਿਆ ਚਕਤਰਾਜੀ ਕਾਟਾ ਪਾੜਤਾ ਸਾਡੇ ਨਾਲ ਅੱਜ ਤੋਂ ਬਾਅਦ ਕਲਾਮ ਨਾ ਕਰੋ ਤੁਸੀਂ ਜੋ ਜ਼ੁਲਮ ਕਰ ਰਹੇ ਆ ਬਿਲਕੁਲ ਯਾਰ ਅੱਜ ਤੁਸੀਂ ਸਾਥ ਦਿੱਤਾ ਬਾਈ ਮੈਂ ਤੁਹਾਡਾ ਇਸ ਕਰਕੇ ਧੰਨਵਾਦ ਕਰਦਾ ਕਿ ਤੁਸੀਂ ਅੰਨੀ ਭਗਤੀ ਚੋਂ ਨਿਕਲ ਕੇ ਅੱਖਾਂ 'ਤੇ ਪੱਟੀ ਲਾ ਕੇ ਸਹੀ ਤੇ ਨੂੰ ਸਹੀ ਤੇ ਗਲਤ ਨੂੰ ਗਲਤ ਕਹਿਣ ਦਾ ਜਿਗਰਾ ਰੱਖਿਆ ਇਸ ਲਈ ਤੁਹਾਡਾ ਖਾਸ ਤੌਰ ਤੇ ਆਮ ਆਦਮੀ ਪਾਰਟੀ ਦੇ ਜਿੰਨੇ ਹਮੇਤੀ ਸੀਗੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ ਕਿ ਤੁਸੀਂ ਇਸ ਪੱਖ ਦੇ ਉੱਤੇ ਹੱਕ ਦੇ ਸੱਚ ਦੀ ਆਵਾਜ਼ ਦੇ ਨਾਲ ਖੜੇ ਹਾਂ ਜ਼ੁਲਮ ਦੇ ਖਿਲਾਫ ਖੜੇ ਹਾਂ ਪਰ ਇਹ ਜ਼ੁਲਮ ਇਹਦੀ ਜੜ ਪਟਣੀ ਆ ਸਰੂਰ ਵਾਲੇ ਮੈਂ ਅੱਜ ਦਿਨੇ ਸਟੇਜ ਤੋਂ ਵੀ ਕਿਹਾ ਸੀ ਇਹ ਜ਼ੁਲਮ ਦੀ ਜੜ ਇਹ ਜਿਹੜੀ ਰਾਜਧਾਨੀ ਕਹਿੰਦੇ ਸਾਡੀ ਰਾਜਧਾਨੀਆਂ ਸਰੂਰ ਕੋਈ ਰਾਜ ਨਹੀਂ ਸਹਾਰ ਲੈ ਸਕਦਾ ਉਹ ਰਾਜਧਾਨੀ ਤੁਸੀਂ ਜਿਮਣੀ ਚੋਣ ਚ ਵੀ ਪੱਟ ਕੇ ਦਿਖਾਤੀ ਤੇ ਇਹ ਜਾਲਮ ਸਰਕਾਰ ਦੀਆਂ ਜਿਹੜਾ 24 ਦੀ ਚੋਣ ਤੁਸੀਂ ਪੱਟਣ ਗਈ ਪੱਟਣੀਆਂ ਜੇ ਆਪਾਂ ਨਾ ਪੱਟ ਸਕੇ ਜਣਾ ਤਾਂ ਫਿਰ ਯਾਦ ਰੱਖਿਓ ਜ਼ੁਲਮ ਇਹ ਤਸੀਹੇ ਤਸ਼ੱਦਦ ਇਹ ਇਤੋਂ ਵੀ ਜ਼ਿਆਦਾ ਜਬਰਸਤ ਤਰੀਕੇ ਨਾਲ ਆਉਣਗੇ ਕਿਉਂਕਿ ਇਹਨੂੰ ਲੱਗੂਗਾ ਵੀ ਅਸੀਂ ਅੱਗੇ ਸਾਡਾ ਹੀ ਕਰਤਾ ਅੱਗੇ ਜਲੰਧਰ ਇਹ ਜੀਵਨੀ ਚੋਣ ਜਿੱਤ ਗਈ ਸੀ ਉਦੋਂ ਹੰਕਾਰ ਵਧਿਆ ਪਰ ਜੇ ਦੁਵਾਰਾ 24 ਤੇ ਜਿੱਤ ਕੇ ਮੇਰੀ ਗੱਲ ਯਾਦ ਰੱਖਿਓ ਤਾਂ ਇਹ ਵੱਡੇ ਪੱਦਰ ਤੇ ਪੰਜਾਬ ਦਾ ਨੁਕਸਾਨ ਕਰਨਗੇ ਸਾਰੀਆਂ ਜਥੇਬੰਦੀਆਂ ਨੂੰ ਪਹਿਣਗੇ ਉਹਨਾਂ ਨੂੰ ਖਡਾਉਣ ਦੀ ਕੋਸ਼ਿਸ਼ ਤਾਂ ਹੋ ਹੀ ਰਹੀ ਹੈ ਜਥੇਬੰਦੀਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਲਗਾਤਾਰ ਕਰ ਰਹੇ ਆ ਆਪਣੇ ਬੰਦੇ ਛੱਡ ਕੇ ਆਪਣੇ মিডিਆ ਰਾਹੀਂ ਆਪਣੇ ਆਈਟੀ ਸੈਲ ਰਾਹੀਂ ਇਹ ਬਕਾਊ ਆ ਜੀ ਇਹ ਧਰਨਿਆਂ ਤੇ ਬਹਿ ਜਾਂਦੇ ਆ ਜੀ ਇਹ ਦਿਨ ਤੋਂ ਬੰਦੇ ਨਹੀਂ ਥਿਉਣੇ ਜੀ ਇਹ ਜਗਾ ਦੇਖ ਕੇ ਬਹਿ ਜਾਂਦੇ ਭੰਤ ਕਹਿੰਦਾ ਵਜਾ ਨਹੀਂ ਦੇਖਦੇ ਇਹ ਲਗਾਤਾਰ ਫੰਡ ਇਕੱਠਾ ਕਰਨ ਦੇ ਮਾਰੇ ਤੁਰ ਪੈ ਨੇ ਧਰਨਿਆਂ ਨੂੰ ਕਿਉਂਕਿ ਜੇ ਜੱਥੇਬੰਦੀਆਂ ਖਤਮ ਹੋ ਗਈਆਂ ਤੁਹਾਡੇ ਤੇ ਛਿੱਤਰਫੇਰ ਨੇ ਤੁਹਾਡੇ ਦੇ ਕਬਜ਼ਾ ਕਰਨਾ ਬਹੁਤ ਸੌਖਾ ਹੋ ਜੂ ਤੁਹਾਡੇ ਹੱਕ ਮਾਰਨੇ ਬਹੁਤ ਸੌਖੇ ਹੋ ਜਾਣਗੇ ਇਹ ਗੱਲ ਦਾ ਖਿਆਲ ਰੱਖਿਓ ਜੱਥੇਬੰਦ ਖੂਪ ਚ ਪਿੰਡਾਂ ਦੇ ਵਿੱਚ ਵੱਡੇ ਪੱਧਰ ਤੇ ਇਕੱਠੇ ਹੋ ਜਓ ਤੇ ਆਉਣ ਵਾਲੇ ਸਮੇਂ ਚ 24 ਚ ਸਾਰੇ ਪੰਜਾਬ ਵਿੱਚ ਬੰਦੇ ਖੜੇ ਕਰਾਂਗੇ ਸਾਰੇ ਪੰਜਾਬ ਵਿੱਚ ਮੰਚ ਬਣਾ ਕੇ ਬੰਦੇ ਖੜਾ ਕਰਾਂਗੇ ਐਮਪੀ ਚੋਣਾਂ ਦੇ ਵਿੱਚ ਸਾਥ ਦਿਓ ਬਈ ਖੇਤਰੀਤਰ ਜੋ ਪੰਜਾਬ ਦੀ ਗੱਲ ਕਰੇ ਸਾਡੀ ਬੋਲੀ ਸਾਡੇ ਪਾਣੀਆਂ ਸਾਡੇ ਡੈਮਾਂ ਦੀ ਗੱਲ ਸਾਡੀ ਰਾਜਧਾਨੀ ਦੀ ਗੱਲ ਸਾਡੇ ਜੋ ਇੱਥੇ ਹੱਕ ਨੇ ਸਾਡੀ ਬੇਰਜ਼ਗਾਰੀ ਦੀ ਗੱਲ ਜੋ ਪ੍ਰਵਾਸ ਦੀ ਗੱਲ ਜੋ ਨਸ਼ਿਆਂ ਨਾਲ ਮਰ ਰਹੀ ਜਵਾਨੀ ਦੀ ਗੱਲ ਕਰੇ ਤਾਂ ਉਸ ਸਮੇਂ ਉਹ ਇਸ ਲਈ ਚਾਹੁੰਦੇ ਆ ਕਿ ਸਾਡੇ ਉਹ ਪੰਜਾਬ ਦੇ ਵਿਚ ਉੱਤਰ ਬਣਨੀ ਚਾਹੀਦੀ ਆ ਬਣਾਵਾਂਗੇ ਵਾਦਾ ਰਿਹਾ ਉਹ ਪ੍ਰਮਾਤਮਾ ਦੇ ਅੱਗੇ ਉਹਨੂੰ ਹਾਜ਼ਰ ਨਜ਼ਰ ਜਾਣ ਕੇ ਕਹਿੰਦੇ ਆ ਕਿ ਕਦੇ ਪੰਜਾਬ ਨੂੰ ਪਿੱਠ ਨਹੀਂ ਦਿਖਾਵਾਂਗੇ ਹਮੇਸ਼ਾ ਪੰਜਾਬ ਨਾਲ ਖੜੇ ਆ ਅਖੀਰਲੇ ਸਾਥ ਅਖੜਾਂਗੇ ਭਾਈ ਇੱਕ ਵਾਰੀ ਮੋਢੇ ਨਾਲ ਮੋਢਾ ਜੋੜ ਕੇ ਨਾਲ ਖੜ ਕੇ ਦੇਖ ਲਓ ਧੰਨਵਾਦ ਅਗਲੀ ਤੁਹਾਨੂੰ 5 ਨੂੰ 10 ਪੰਜ ਤੋਂ ਪਹਿਲਾਂ ਦੱਸ ਦਿਆਂਗੇ ਕਿ ਕਿੱਥੇ ਇਕੱਠੇ ਹੋਣਾ ਤੇ ਕੀ ਅਗਲੀ ਆਪਣੀ ਰਣਨੀਤੀ ਹੈ ਜਉਂਦੇ ਬਹਦੇ ਰਹੋ